ਵੱਖ-ਵੱਖ ਸਿਆਸੀ ਆਗੂ ਵੀ ਆ ਰਹੇ ਨੇ ਤੇ ਸੁਰਜੀਤ ਸਿੰਘ ਰੱਖੜਾ ਜੀ ਇੱਥੇ ਆਏ ਨੇ, ਹਾਲ ਚਾਲ ਜਾਣਿਆ ਉਹਨਾਂ ਨਾਲ, ਕਿਉਂਕਿ ਪਹਿਲੀ ਵਾਰ ਸਰਦਾਰ ਜਗਜੀਤ ਸਿੰਘ dallewal ਜਿਹੜੇ ਖੁੱਲੇ ਅਸਮਾਨ ਹੇਠ ਆਏ ਨੇ ਇੱਕ ਬੰਦਨੁਮਾ ਕਮਰੇ ਜਾਂ ਟਰਾਲੀ ਦੇ ਵਿੱਚੋਂ, ਤੇ ਸਿਹਤ ਦਾ ਹਾਲ ਜਾਣ ਕੇ ਆਏ ਨੇ। ਰੱਖੜਾ ਸਾਹਿਬ, ਕਿਵੇਂ ਆਏ ਨੇ? ਬਹੁਤ ਸਮੇਂ ਬਾਅਦ ਅੱਜ ਖੁੱਲੇ ਅਸਮਾਨ ਹੇਠ ਜਿਹੜਾ ਉਹਨਾਂ ਨੂੰ ਪਾਇਆ ਗਿਆ ਜੀ, ਮਿਲੇ ਹੋ, ਕਿਵੇਂ ਆ ਸਿਹਤ?
ਦੇਖੋ, ਉਹ ਪਹਿਲੇ ਦਿਨ ਤੋਂ ਹੀ ਚੜ੍ਹਦੀ ਕਲਾ 'ਚ ਨੇ। ਕਦੇ ਵੀ ਉਹਨਾਂ ਨੇ ਨਹੀਂ ਅਫਸੋਸ ਕੀਤਾ ਕਿ ਮੈਂ ਔਖਾ ਜਾਂ ਸੌਖਾ। ਉਹ ਕਹਿੰਦੇ ਜਿਸ ਮਿਸ਼ਨ ਨੂੰ ਮੈਂ ਲੈ ਕੇ ਚੱਲਿਆ, ਮੈਂ ਉਹਦੇ 'ਚ ਕਾਮਯਾਬੀ ਲੈਣੀ ਹੈ, ਗੁਰੂ ਮਹਾਰਾਜ ਨੇ ਕਿਰਪਾ ਕਰਨੀ ਹੈ ਤੇ ਮੈਨੂੰ ਇਹਦੇ ਮਿਸ਼ਨ ਦੇ ਵਿੱਚ ਕਾਮਯਾਬੀ ਮਿਲਣੀ ਹੈ। ਔਰ ਬਹੁਤ ਵਧੀਆ ਉਹਨੇ ਸਿਹਤ ਵੀ ਬਹੁਤ ਵਧੀਆ ਉਹਨਾਂ ਦੀ, ਠੀਕ ਵੀ ਹੈ ਤੇ ਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਜਿਸ ਮਿਸ਼ਨ ਨੂੰ ਲੈ ਕੇ ਚੱਲੇ ਨੇ ਉਹ, ਕਿਉਂਕਿ ਕਿਸਾਨੀ ਦੀ ਬਹੁਤ ਬੜੀ ਕੰਟਰੀਬਿਊਸ਼ਨ ਹੈ। ਜੇ ਕਿਸਾਨੀ ਦੀ ਗੱਲ ਕਰ ਲਈਏ, ਜਵਾਨੀ ਦੀ ਗੱਲ ਕਰ ਲਈਏ, ਇਹਦੇ ਸਿਰ ਤੇ ਹਿੰਦੁਸਤਾਨ ਚੱਲ ਰਿਹਾ ਹੈ। ਪਰ ਉਹਨਾਂ ਨੇ ਗੌਰ ਘੱਟ ਕੀਤੀ ਹੈ, ਤਾਂ ਹੀ ਇਹ ਕਰਨਾ ਪਿਆ। ਜੇ ਪਹਿਲੇ ਹੀ ਸੁਣਵਾਈ ਹੋ ਜਾਂਦੀ, ਜਿਵੇਂ ਇੱਕ ਸਾਲ ਸਾਡਾ ਮਿਸ਼ਨ ਚੱਲਿਆ ਦਿੱਲੀ, ਜੇ ਉਦੋਂ ਉਹਨਾਂ ਗੱਲਾਂ ਦੇ ਉੱਤੇ ਅਸਰ ਹੋ ਜਾਂਦਾ ਫਿਰ ਸ਼ਾਇਦ ਅਸਰ ਨਾ ਕਰਨਾ ਪਿਆ। ਜਿਹੜੀਆਂ ਗੱਲਾਂ ਉਹਨਾਂ ਨੇ ਮੰਨੀਆਂ ਸੀ, ਉਹ ਗੱਲਾਂ ਤੋਂ ਵੀ ਮੁੱਕਰ ਗਏ ਉਹ। ਸੋ ਅੱਜ ਫੇਰ ਚਲੋ ਉਹਨਾਂ ਨੇ 14 ਫੇਰ ਤਰੀਕ ਰੱਖੀ ਹੈ ਤੇ ਗੁਰੂ ਕਿਰਪਾ ਕਰੇ, ਮਿਹਰ ਕਰੇ, ਪਰ dallewal ਸਾਹਿਬ ਚੜ੍ਹਦੀ ਕਲਾ 'ਚ ਨੇ।
ਰੱਖੜਾ ਸਾਹਿਬ, ਇਹ ਸੱਚ ਹੈ ਕਿ dallewal ਸਾਹਿਬ ਨੂੰ ਜੋ ਕੇਂਦਰ ਵੱਲੋਂ ਪੰਜਾਬ ਨੂੰ MSP ਦੇਣ ਦੀ ਗੱਲ ਕਹੀ ਸੀ, ਪਰ ਇਹਨਾਂ ਨੇ ਕਿਹਾ ਵੀ ਨਹੀਂ, ਕਿਸਾਨ ਪੂਰੇ ਦੇਸ਼ ਦੇ ਨੇ ਤੇ ਉਹ ਅੰਨਦਾਤਾ ਨੇ, ਪੂਰੇ ਦੇਸ਼ ਨੂੰ ਜਿਹੜੀ MSP ਮਿਲਣੀ ਚਾਹੀਦੀ ਹੈ। ਇਹ ਕਲੀਅਰ ਹੈ, ਸਹੀ ਹੈ?
100% ਸਹੀ ਹੈ। ਸਾਡੀ ਆਪ ਗੱਲ ਹੋਈ ਹੈ, dallewal ਸਾਹਿਬ ਸੀਗੇ, ਹੋਰ 10-15 ਬੰਦੇ ਹੋਰ ਸੀਗੇ, ਕਿ ਪੰਜਾਬ ਤੇ ਹਰਿਆਣਾ ਨੂੰ ਅਸੀਂ MSP ਦੇ ਦਿੰਦੇ ਹਾਂ, ਪਰ dallewal ਸਾਹਿਬ ਦੀ ਗੱਲ ਸੀ ਕਿ ਸਾਰੇ ਹਿੰਦੁਸਤਾਨ ਨੂੰ ਲੈ ਕੇ ਦੇਣੀ ਹੈ, ਔਰ ਉਸ ਗੱਲ ਦੇ ਉੱਤੇ ਖੜੇ ਵੀ ਨੇ ਉਹ।
ਜੀ। ਕੇਂਦਰ ਨੇ ਹੁਣ 14 ਤਾਰੀਖ ਜਿਹੜੀ ਤੈਅ ਕੀਤੀ ਗਈ ਆ, ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਤੁਹਾਡੇ ਵੀ ਬੜੇ ਕਰੀਬੀ ਰਹੇ ਆ, ਕੀ ਲੱਗਦਾ ਕਿ 14 ਨੂੰ ਜਿਹੜਾ ਹੈ ਸੰਪੂਰਨ ਹੋ ਜੂਗੀ ਜਾਂ ਹੋਰ ਮੀਟਿੰਗਾਂ ਦੌਰ ਚੱਲ ਸਕਦਾ?
ਦੇਖੋ, ਪਤਾ ਤਾਂ ਗੁਰੂ ਮਹਾਰਾਜ ਨੂੰ, ਪਰਮਾਤਮਾ ਨੂੰ, ਉਹਨੇ ਦਿਲ 'ਚ ਕੀ ਹੈ, ਸੱਚਾਈ ਨਾਲ ਨੇ ਜਾਂ ਬੇਈਮਾਨੀ ਨਾਲ ਨੇ, ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਪਰ ਉਮੀਦ ਕਰਦੇ ਹਾਂ ਵੀ ਗੁਰੂ ਮਹਾਰਾਜ ਕਿਰਪਾ ਕਰਦੇ, ਸੱਚੇ ਪਾਤਸ਼ਾਹ ਮਿਹਰ ਕਰ ਦੇਵੇ ਕਿ ਇਹ ਮਿਸ਼ਨ ਸਾਡਾ ਸਿਰੇ ਚੜ੍ਹ ਜਾਵੇ, dallewal ਸਾਹਿਬ ਪ੍ਰਸ਼ਾਦਾ ਪਾਣੀ ਛਕਣ ਲੱਗ ਜਾਣ, ਕਿਉਂਕਿ ਇਹੋ ਜਿਹੇ ਲੀਡਰ ਵੀ ਬਹੁਤ ਘੱਟ ਮਿਲਦੇ ਨੇ ਜਿਹੜੇ ਕੌਮ ਦੇ ਲਈ ਕੰਮ ਕਰਦੇ ਨੇ, ਆਪਣੇ ਦੇਸ਼ ਦੇ ਲਈ ਕੰਮ ਕਰਦੇ ਨੇ, ਆਪਣੀ ਨੇਸ਼ਨ ਦੇ ਲਈ ਕੰਮ ਕਰਦੇ ਨੇ। ਸੋ ਉਹਦੇ ਲਈ ਜ਼ਰੂਰੀ ਹੈ ਕਿ ਅਸੀਂ ਇਹਦੇ ਵਿੱਚ ਕਾਮਯਾਬ ਹੋਈਏ। ਦੇਖੋ, 2 ਮਹੀਨੇ ਹੋ ਗਏ, ਕਹਿਣਾ ਸੌਖਾ ਹੁੰਦਾ ਹੈ, ਜੇ 2 ਘੰਟੇ ਰੋਟੀ ਲੇਟ ਹੋ ਜਾਏ ਨਾ, ਬੰਦਾ ਮਰਨ ਵਾਲਾ ਹੋ ਜਾਂਦਾ ਹੈ, ਤੜਫਣ ਲੱਗ ਜਾਂਦਾ ਜਾਂ ਮਰ ਗਏ ਜਾਂ ਉਹ ਗਏ। ਪਰ ਉਹਨਾਂ ਨੂੰ 2 ਮਹੀਨੇ ਹੋ ਗਏ, ਆਪਣਾ ਜਿਹੜਾ ਉਹਨਾਂ ਅੰਦਰਲਾ ਸਰੀਰ ਆ ਉਹੀ ਖਾ ਰਹੇ ਨੇ ਉਹ। ਸੋ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ, ਕੀ ਕਹਿ ਸਕਦੇ ਹਾਂ, ਕਿਸੇ ਉਹਨਾਂ ਦੇ ਮਨ ਦੀ ਕੋਈ ਬੰਦਾ ਬੁੱਝ ਨਹੀਂ ਸਕਦਾ ਜੋ ਉਹਨਾਂ ਦੇ ਮਨ ਦੇ ਵਿੱਚ ਹੈ।
ਤੁਸੀਂ ਵੀ ਬਹੁਤ ਐਜੀਟੇਸ਼ਨ ਲੜੇ ਆ, ਪਰ ਲੱਗਦਾ ਕਿ ਇਹ ਬਹੁਤ ਵੱਡੀ ਲੜਾਈ ਲੈ ਕੇ ਚੱਲੇ ਆ ਸਰਦਾਰ dallewal ਸਾਹਿਬ?
ਐਦੋਂ ਵੱਡੀ ਮਿਸ਼ਨ, ਆਪਣੀ ਜਾਨ ਨਾਲ ਖੇਡਣਾ, ਐਦੋਂ ਵੱਡਾ ਮਿਸ਼ਨ ਕੀ ਹੋ ਸਕਦਾ? ਦੇਖੋ, ਆਪਾਂ ਲੜਾਈਆਂ ਸਾਰੇ ਲੜਦੇ ਹਾਂ, ਹਰ ਬੰਦਾ ਲੜਦਾ ਹੈ, ਆਪਣੇ ਘਰ 'ਚ ਵੀ ਲੜਦੇ ਹਾਂ, ਬਾਹਰ ਵੀ ਲੜਦੇ ਹਾਂ, ਪਰਿਵਾਰ 'ਚ ਵੀ ਲੜਦੇ ਹਾਂ, ਪਰ ਜਿਹੜੀ ਆਪਣੀ ਜਾਨ ਦੇ ਉੱਪਰ ਦੀ ਲੜਨਾ ਹੈ, ਇਹ ਤੋਂ ਵੱਡੀ ਤਾਂ ਕੋਈ ਗੱਲ ਹੋ ਨਹੀਂ ਸਕਦੀ। ਦੇਖੋ, ਲੜਾਈ 'ਚ ਲੜਨਾ ਮਰਨਾ ਹੋਰ ਗੱਲ ਹੁੰਦੀ ਹੈ, ਆਪਾਂ ਸਪਿਰਿਟ 'ਚ ਹੁੰਦੇ ਹਾਂ, ਪਰ ਰੋਜ਼ ਭੁੱਖੇ ਮਰਨਾ, ਉਹ ਜਾਨ ਦੇਣੀ ਆਪਣੀ, ਇਹ ਤਾਂ ਬਹੁਤ ਔਖਾ ਕੰਮ ਹੈ।
ਜੀ ਬਿਲਕੁਲ, ਧੰਨਵਾਦ ਜੀ ਪੂਰੀ ਗੱਲਬਾਤ ਲਈ।